Nimisha Priya, ਜਿਸ ਬਾਰੇ ਤੁਸੀਂ ਸਾਰੇ ਹੀ ਜਾਣਦੇ, ਜਿਸ ਲੜਕੀ ਨੂੰ ਕੁਝ ਦਿਨਾਂ ਪਹਿਲਾਂ ਹੀ ਫਾਂਸੀ ਦੀ ਸਜ਼ਾ ਹੋਣ ਲੱਗੀ, ਜਿਸ ਦੀ ਉਮਰ 38 ਤੋਂ 39 ਸਾਲ ਦੀ ਹੈ ਤੇ ਕੇਰਲ ਦੇ ਵਿੱਚ ਰਹਿੰਦੀ ਹੈ। ਬਹੁਤ ਸਾਰੇ ਲੋਕ ਇਸ ਗੱਲ ਦੇ ਵਿੱਚ ਫਸੇ ਹੋਏ ਹਨ ਕਿ ਉਸ ਨੂੰ ਫਾਂਸੀ ਦੀ ਸਜ਼ਾ ਮਾਫ ਹੋ ਚੁੱਕੀ ਹੈ ਜਾਂ ਫਿਰ ਫਾਂਸੀ ਹਲੇ ਹੋਣੀ ਹੈ। ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਕਲੀਅਰ ਕਰੂੰਗਾ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ ਜਾਂ ਫਿਰ ਨਹੀਂ, ਉਹ ਲੜਕੀ ਨਿਮਿਸ਼ਾ ਭਾਰਤ ਦੇ ਵਿੱਚ ਆਏਗੀ ਜਾਂ ਫਿਰ ਨਹੀਂ। ਅਫਵਾਹਾਂ ਤੇ ਬਚੋ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹੀ ਦੱਸਿਆ ਜਾਊਗਾ ਕਿ ਉਹ ਭਾਰਤ ਦੇ ਵਿੱਚ ਵਾਪਸ ਆਉਣ ਵਾਲੀ ਹੈ ਜਾਂ ਫਿਰ ਨਹੀਂ, ਕਿਆ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ ਜਾਂ ਫਿਰ ਨਹੀਂ। ਨਮਸਕਾਰ ਦੋਸਤੋ, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਅਧੂਰੀ ਜਾਣਕਾਰੀ ਅਧੂਰਾ ਹੀ ਗਿਆਨ ਪ੍ਰਾਪਤ ਕਰਾਉਂਦੀ ਹੈ। ਤੇ ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਤੁਹਾਡੇ ਤੱਕ ਨਵੀਂ ਤੋਂ ਨਵੀਂ update ਹਮੇਸ਼ਾ ਪਹੁੰਚਦੀ ਰਹੇ। ਦੋਸਤੋ, Nimisha Priya ਨੂੰ ਭਾਰਤ ਦੇ ਵਿੱਚ ਲਿਆਉਣ ਦੀਆਂ ਗੱਲਾਂ ਚੱਲ ਰਹੀਆਂ, ਪਰ ਹਾਲੇ ਤੱਕ ਲਿਆਂਦਾ ਨਹੀਂ ਗਿਆ। ਉਸ ਦੀ ਮੌਤ ਦੀ ਸਜ਼ਾ ਟਾਲ ਦਿੱਤੀ ਗਈ ਹੈ, ਨਾ ਕਿ ਮਾਫ ਕੀਤੀ ਗਈ ਹੈ। ਦੋਸਤੋ, ਮੌਤ ਦੀ ਵਜ੍ਹਾ ਉਸ ਦੀ ਫਾਂਸੀ ਦੀ ਸਜ਼ਾ ਇਹ ਬਣੀ ਸੀ ਕਿਉਂਕਿ ਉਸਨੇ ਆਪਣਾ ਕੇਰਲ ਦੇ ਵਿੱਚ ਕਲੀਨਿਕ ਖੋਲ੍ਹਿਆ ਸੀ। ਕਿਸੇ ਪਾਰਟਨਰ ਦੇ ਨਾਲ ਰਲ ਕੇ ਉਹ ਲੜਕੀ ਕਲੀਨਿਕ ਦੇ ਵਿੱਚ ਕੰਮ ਕਰਨ ਲੱਗੀ ਸੀ ਤੇ ਆਪਣਾ ਪਾਸਪੋਰਟ ਲਿਆਉਣ ਦੇ ਲਈ ਉਸ ਲੜਕੀ ਨੇ ਉਸ ਨੂੰ ਜਦੋਂ ਟੀਕਾ ਲਗਾਇਆ ਤਾਂ ਓਵਰਡੋਜ਼ ਦੀ ਵਜ੍ਹਾ ਦੇ ਕਾਰਨ ਉਸ ਲੜਕੇ ਦੀ ਮੌਤ ਹੋ ਗਈ। ਤੇ ਉਹਦਾ ਪਰਿਵਾਰ ਕਹਿੰਦਾ ਵੀ ਸਾਨੂੰ ਅੱਖ ਦੇ ਬਦਲੇ ਅੱਖ ਤੇ ਮੌਤ ਦੇ ਬਦਲੇ ਮੌਤ ਹੀ ਚਾਹੀਦੀ ਹੈ, ਵੀ ਇਹਨੂੰ ਫਾਂਸੀ ਦੀ ਸਜ਼ਾ ਹੋਈ, ਵੀ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੇ ਕੋਰਟ ਦੇ ਵੱਲੋਂ ਵੀ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਪਰ ਉਸ ਤੋਂ ਬਾਅਦ ਉਸ ਦੀ ਸਜ਼ਾ ਇੱਕਦਮ ਕਿਵੇਂ ਟਲ ਗਈ, ਉਸ ਦੀ ਫਾਂਸੀ ਇੱਕਦਮ ਕਿਵੇਂ ਟਲ ਗਈ, ਅਜਿਹਾ ਕੀ ਕੁਝ ਹੋਇਆ, ਮੈਂ ਤੁਹਾਨੂੰ ਦੱਸਦਾ ਉਸ ਦੀ ਮੌਤ ਦੀ ਸਜ਼ਾ ਕਿਵੇਂ ਟਲੀ। ਦੋਵਾਂ ਦੇਸ਼ਾਂ ਦੇ ਧਰਮ ਗੁਰੂਆਂ ਨੇ ਆਪਸ ਦੇ ਵਿੱਚ ਗੱਲਬਾਤ ਕਰੀ। ਗੱਲਬਾਤ ਕਰਨ ਤੋਂ ਬਾਅਦ ਨਤੀਜਾ ਨਿਕਲਿਆ ਕਿ ਉਸ ਦੀ ਫਾਂਸੀ ਦੀ ਸਜ਼ਾ ਟਾਲ ਦਿੱਤੀ ਗਈ, ਨਾ ਕਿ ਰੱਦ ਹੋਈ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅਗਸਤ ਦੇ ਦੂਜੇ ਹਫ਼ਤੇ ਦੇ ਵਿੱਚ ਦੁਬਾਰੇ ਇਸ ਗੱਲ ਤੇ ਸੁਣਵਾਈ ਹੋਣੀ ਹੈ, ਦੁਬਾਰੇ ਪੇਸ਼ੀ ਹੋਣੀ ਹੈ, ਜਿਸ ਤੋਂ ਬਾਅਦ ਇਹ ਗੱਲ ਸਿੱਧ ਹੋਵੇਗੀ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਵੇਗੀ ਜਾਂ ਫਿਰ ਹਮੇਸ਼ਾ ਲਈ ਰੱਦ ਕਰ ਦਿੱਤੀ ਜਾਵੇਗੀ। ਭਾਰਤ ਦੇ ਵਿੱਚ ਉਸ ਦਾ ਆਉਣਾ ਸੰਭਵ ਹੋ ਚੁੱਕਿਆ, ਕਿਉਂਕਿ ਡਾਕਟਰ ਕੇ ਏ ਪੋਲ ਨੇ ਦਾਅਵਾ ਕੀਤਾ ਨੇਤਾਵਾਂ ਨੂੰ ਚਿੱਠੀ ਲਿਖ ਕੇ ਤੇ PM ਸਾਹਿਬ ਨੂੰ PM Modi ਸਾਹਿਬ ਨੂੰ ਚਿੱਠੀ ਲਿਖ ਕੇ ਇਹ ਦਾਅਵਾ ਕੀਤਾ ਕਿ ਉਸ ਲੜਕੀ ਨੂੰ ਜਲਦੀ ਤੋਂ ਜਲਦੀ ਭਾਰਤ ਦੇ ਵਿੱਚ ਭੇਜਿਆ ਜਾਵੇ ਤੇ ਉਸ ਦੀ ਮੌਤ ਦੀ ਸਜ਼ਾ ਨੂੰ ਟਾਲ ਦਿੱਤਾ ਜਾਵੇ, ਮਤਲਬ ਰੱਦ ਕਰ ਦਿੱਤਾ ਜਾਵੇ। ਤੇ ਹੁਣ ਦੋਸਤੋ, ਇੰਨੀ ਗੱਲ ਤਾਂ ਸਾਬਿਤ ਹੋ ਚੁੱਕੀ ਹੈ ਕਿ ਉਸ ਦੀ ਫਾਂਸੀ ਦੀ ਸਜ਼ਾ ਸਿਰਫ ਟਾਲੀ ਗਈ ਹੈ ਤੇ ਉਸ ਦਾ ਭਾਰਤ ਦੇ ਵਿੱਚ ਆਉਣਾ ਲਾਜ਼ਮੀ ਤੌਰ ਤੇ ਸੰਭਵ ਹੋ ਚੁੱਕਿਆ। ਵਾਲਾ ਸਮਾਂ ਅਗਸਤ ਦੇ ਦੂਜੇ ਹਫ਼ਤੇ ਦੇ ਵਿੱਚ ਇਹ ਗੱਲ ਸੱਚੀ ਸਾਬਤ ਕਰ ਸਕੇਗਾ ਕਿ ਉਸ ਲੜਕੀ ਨੂੰ ਫਾਂਸੀ ਦੀ ਸਜ਼ਾ ਹੋਵੇਗੀ ਜਾਂ ਫਿਰ ਨਹੀਂ, ਜਾਂ ਫਿਰ ਉਹ ਸਾਡੇ ਭਾਰਤ ਦੇਸ਼ ਦੇ ਵਿੱਚ ਆਵੇਗੀ ਜਾਂ ਨਹੀਂ। ਜੇਕਰ ਤੁਸੀਂ ਇਹ ਸਾਰੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੀ ਉਡੀਕ ਤਾਂ ਜ਼ਰੂਰ ਕਰਨੀ ਪਵੇਗੀ, ਕਿਉਂਕਿ ਅਗਸਤ ਦੇ ਦੂਜੇ ਮਹੀਨੇ ਦੇ ਵਿੱਚ ਦੁਬਾਰੇ ਸੁਣਵਾਈ ਹੋਵੇਗੀ, ਜਿਸ ਤੋਂ ਬਾਅਦ ਸਾਰੀ ਡਿਟੇਲ ਨਿਕਲ ਕੇ ਸਾਹਮਣੇ ਆਵੇਗੀ ਕਿ ਉਸ ਨੂੰ ਭਾਰਤ ਦੇ ਵਿੱਚ ਲਿਆਂਦਾ ਜਾਵੇਗਾ ਜਾਂ ਫਿਰ ਉਸ ਦੀ ਫਾਂਸੀ ਦੀ ਸਜ਼ਾ ਪੱਕੇ ਤੌਰ ਤੇ ਰੱਦ ਹੋ ਜਾਵੇਗੀ। ਪਰ ਹਲੇ ਉਸ ਨੂੰ ਭਾਰਤ ਵੀ ਲਿਆਂਦਾ ਨਹੀਂ ਜਾਵੇਗਾ ਤੇ ਨਾ ਹੀ ਹਲੇ ਉਸ ਦੀ ਫਾਂਸੀ ਦੀ ਸਜ਼ਾ ਪੱਕੇ ਤੌਰ ਤੇ ਰੱਦ ਹੋਈ ਹੈ, ਸਿਰਫ ਟਾਲੀ ਗਈ ਹੈ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ, ਤਾਂ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਡੀ ਹਰ ਇੱਕ ਇੱਛਾ ਜ਼ਰੂਰ ਪੂਰੀ ਕਰੇ, ਤੁਹਾਡਾ ਸੁਪਨਾ ਜ਼ਰੂਰ ਪੂਰਾ ਕਰੇ। ਧੰਨਵਾਦ ਜੀ।